ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ ਸਿਮਰਨ ਕਿਚਨ ਐਂਡ ਵਲੌਗ 'ਚ। ਤੇ ਅੱਜ ਦਾ ਆਪਾਂ ਲੱਗੇ ਵਲੌਗ ਸ਼ੁਰੂ ਕਰਨ। ਅੱਜ ਮੈਂ ਲੱਗੀ ਹਾਂ ਇੱਥੇ ਕਰੇਲਿਆਂ ਦੀ ਸੁੱਕੀ ਸਬਜ਼ੀ ਬਣਾਉਣ ਤੇ ਨਾਲ ਆਪਾਂ ਬਣਾਵਾਂਗੇ ਪੱਤਾ ਗੋਭੀ ਦੀ ਸਬਜ਼ੀ। ਦੇਖਦੇ ਹਾਂ ਕਿ ਮੈਂ ਕਰੇਲਿਆਂ ਦੀ ਸੁੱਕੀ ਸਬਜ਼ੀ ਕਿਸ ਤਰ੍ਹਾਂ ਬਣਾਉਣੀ ਆ, ਬਿਨਾਂ ਕਰੇਲੇ ਭਰੇ ਤੇ ਬਿਨਾਂ ਕਿਸੇ ਮਸਾਲੇ ਤੋਂ, ਜੋ ਕਿ ਬੜੀ ਹੀ ਵਧੀਆ ਬਣਦੀ ਹੈ। ਜਦੀ ਵੀ ਤੁਸੀਂ ਕਦੀ ਵੀ ਕਿਤੇ ਜਾਣਾ ਹੋਵੇ ਜਾਂ ਕਿਸੇ ਜਗ੍ਹਾ ਤੁਸੀਂ ਰੋਟੀ ਆਪਣੀ ਨਾਲ ਲੈ ਕੇ ਜਾਣੀ ਹੋਵੇ, ਤਾਂ ਇਹ ਵਾਲੀ ਸਬਜ਼ੀ ਤੁਸੀਂ ਆਰਾਮ ਨਾਲ ਲੈ ਕੇ ਜਾ ਸਕਦੇ ਆ। ਇੱਕਦਮ ਬਿਲਕੁਲ ਘੱਟ ਤੇਲ 'ਚ ਬਣਦੀ ਆ ਔਰ ਉਸ ਤੋਂ ਇਲਾਵਾ ਕਿਸੇ ਵੀ ਤਰ੍ਹਾਂ ਦੇ ਵਿੱਚ ਜ਼ਿਆਦਾ ਮਸਾਲੇ ਨਹੀਂ ਪੈਂਦੇ ਆ ਔਰ ਇਹ ਖਰਾਬ ਵੀ ਨਹੀਂ ਹੁੰਦੀ। ਇਹ 2 ਤੋਂ 3 ਦਿਨ ਬੜਾ ਵਧੀਆ ਕੱਢਦੀ ਆ। ਵੈਸੇ ਤਾਂ ਕਰੇਲੇ ਹਮੇਸ਼ਾ ਹੀ ਜ਼ਿਆਦਾ ਟਾਈਮ ਕੱਢ ਜਾਂਦੇ ਆ ਕਿਉਂਕਿ ਤੇਲ 'ਚ ਬਣੇ ਹੁੰਦੇ ਆ, ਪਰ ਇਹ ਵਾਲੀ ਸਬਜ਼ੀ ਜਿਹੜੀ ਆਪਾਂ ਬਿਨਾਂ ਮਸਾਲਾ ਜਿਹੜਾ ਵਾ ਜ਼ਿਆਦਾ ਪਾਏ ਇੱਕਦਮ ਨੋਰਮਲ ਤਰੀਕੇ ਨਾਲ ਬਣਾਵਾਂਗੇ। ਇੱਧਰ ਮੈਂ ਜਿਹੜੇ ਕਰੇਲੇ ਲਏ ਸੀ ਅੱਧਾ ਕਿੱਲੋ, ਉਹਨਾਂ ਦੇ ਵਿੱਚ ਮੈਂ ਉਹਨਾਂ ਨੂੰ ਪਹਿਲਾਂ ਤਾਂ ਧੋ ਲਿਆ। ਧੋਣ ਤੋਂ ਬਾਅਦ ਉਹਨਾਂ ਨੂੰ ਮੈਂ ਗੋਲ ਗੋਲ ਕੱਟ ਲਿਆ ਬਿਨਾਂ ਛਿਲਕਾ ਉਤਾਰੇ। ਮੈਂ ਉਹਨਾਂ ਦਾ ਛਿਲਕਾ ਨਹੀਂ ਲਾਇਆ ਕਿਉਂਕਿ ਇਸ ਤਰੀਕੇ ਨਾਲ ਕਰੇਲੇ ਮੈਨੂੰ ਬਣਾਉਣੇ ਚੰਗੇ ਵੀ ਲੱਗਦੇ ਆ ਤੇ ਨਾਲੇ ਆਪਾਂ ਕਰੇਲੇ ਇਸ ਲਈ ਖਾਂਦੇ ਕਿ ਥੋੜ੍ਹਾ ਜਿਹਾ ਕੌੜਪਨ ਵੀ ਸਾਡੇ ਅੰਦਰ ਜਾਵੇ। ਜੇ ਆਪਾਂ ਉਹਨਾਂ ਦੇ ਛਿਲਕੇ ਲਾਹ ਕੇ ਉਹਨਾਂ ਨੂੰ ਖਰਾਬ ਕਰਤਾ ਤਾਂ ਕੋਈ ਫਾਇਦਾ ਨਹੀਂ। ਇਸ ਤਰ੍ਹਾਂ ਮੈਂ ਛਿਲਕੇ ਉਹਨਾਂ ਦੇ ਨਾਲ ਹੀ ਰਹਿਣ ਦਿੰਦੀ ਹਾਂ ਤੇ ਉਹ ਫਿਰ ਮੈਂ ਗੋਲ ਗੋਲ ਕੱਟ ਲੈਂਦੀ ਹਾਂ। ਚਾਰ ਤੋਂ ਪੰਜ ਮੈਂ ਲੰਮੀਆਂ ਲੰਮੀਆਂ ਵਿੱਚ ਮਿਰਚਾਂ ਕੱਟ ਲਈਆਂ। ਬਸ ਜਦੋਂ ਕੜਾਹੀ ਦੇ ਵਿੱਚ ਮੈਂ ਤੇਲ ਪਾਇਆ ਸੀ ਤੇ ਬਿਲਕੁਲ ਮੈਂ ਥੋੜ੍ਹਾ ਜਿਹਾ ਹੀ ਤੇਲ ਪਾਇਆ, ਜਿੰਨੇ ਦੇ ਵਿੱਚ ਇੱਕਦਮ ਜਿਹੜੇ ਆ ਕਰੇਲੇ ਭੁੱਜ ਜਾਣ, ਜਰਾ ਵੀ ਜਿੰਨਾ ਜਿਹੜਾ ਤੇਲ ਵਾ ਇੱਧਰ ਉੱਧਰ ਕੜਾਹੀ ਦੇ ਵਿੱਚ ਨਾ ਲੱਗੇ। ਇੱਧਰ ਵੀ ਮੈਂ ਜਿਹੜਾ ਫਰਾਈ ਪੈਨ 'ਚ ਵੀ ਤੇਲ ਪਾਇਆ, ਉਹ ਮੈਂ ਪਾਇਆ ਸੀ ਪੱਤਾ ਗੋਭੀ ਵਾਸਤੇ। ਪੱਤਾ ਗੋਭੀ ਨੂੰ ਵੀ ਮੈਂ ਬਿਨਾਂ ਕਿਸੇ ਮਸਾਲੇ ਜਾਂ ਤੋਂ ਪਾਏ ਇਹਨੂੰ ਤੜਕਾਂਗੀ। ਆਪਾਂ ਮਸਾਲੇ ਜਾਣੀ ਕਿ ਆਪਾਂ ਇੱਕ ਹੁੰਦਾ ਜਿਹੜਾ ਆਪਾਂ ਸੁੱਕੇ ਮਸਾਲੇ ਪਾਉਂਦੇ, ਇੱਕ ਹੁੰਦਾ ਮਸਾਲਾ ਜਿਸ ਤਰ੍ਹਾਂ ਆਪਾਂ ਲਸਣ, ਪਿਆਜ਼, ਟਮਾਟਰ, ਅਦਰਕ ਨੂੰ ਪੀਸ ਕੇ ਪਾਉਂਦੇ ਹਾਂ। ਕਿਸੇ ਵੀ ਚੀਜ਼ ਤੋਂ ਬਿਨਾਂ, ਮਤਲਬ ਕਿ ਲਸਣ ਪਿਆਜ਼ ਤੋਂ ਬਿਨਾਂ, ਟਮਾਟਰ ਤੋਂ ਆਪਾਂ ਇਹ ਵਾਲੀਆਂ ਦੋਵਾਂ ਸਬਜ਼ੀਆਂ ਜਿਹੜੀਆਂ ਬਣਾਵਾਂਗੇ ਤੇ ਬੜੀਆਂ ਹੀ ਵਧੀਆ ਖਾਣ 'ਚ ਸਵਾਦ ਵੀ ਬਣਦੀਆਂ ਵਾ ਤੇ ਜਲਦੀ ਵੀ ਬਣ ਜਾਂਦੀਆਂ। ਔਰ ਸਭ ਤੋਂ ਚੰਗੀ ਗੱਲ ਕਿ ਜ਼ਿਆਦਾ ਇਹਦੇ ਵਿੱਚ ਜਦੋਂ ਆਪਾਂ ਕਰੇਲੇ ਖਾ ਲੈਂਦੇ ਹਾਂ ਤਾਂ ਸਾਨੂੰ ਲੱਗਦਾ ਕਿ ਸਾਨੂੰ ਭਾਰੀਪਨ ਲੱਗਣ ਡਿਆ, ਉਹ ਬਿਲਕੁਲ ਨਹੀਂ ਲੱਗਦਾ। ਇੱਧਰ ਮੇਰਾ ਤੇਲ ਗਰਮ ਹੋ ਗਿਆ ਤੇ ਮੈਂ ਕੜਾਹੀ ਦੇ ਵਿੱਚ ਜਿਹੜੇ ਆ ਕਰੇਲੇ ਕੱਟੇ ਹੋਏ ਪਾ ਤੇ ਇਹਨੂੰ ਮੈਂ ਚੰਗੀ ਤਰ੍ਹਾਂ ਪਾ ਕੇ ਹਿਲਾ ਲਿਆ ਵਾ। ਦੂਸਰੇ ਬੰਨੇ ਵੀ ਮੇਰਾ ਤੇਲ ਜਿਹੜਾ ਗਰਮ ਹੋਣ ਵਾਲਾ ਵਾ ਤੇ ਤੇਲ ਮੇਰਾ ਜਿਹੜਾ ਫਰਾਈ ਪੈਨ ਦੇ ਵਿੱਚ ਕੋਈ ਕੜਛੀ ਵਾ, ਉਹਨੂੰ ਮੈਂ ਬਿਲਕੁਲ ਜਦੋਂ ਫਰਾਈ ਪੈਨ ਚੰਗੀ ਤਰ੍ਹਾਂ ਗਰਮ ਹੋ ਗਿਆ, ਸਾਰਾ ਤੇਲ ਕੱਢ ਦੂੰਗੀ। ਸਿਰਫ ਮੈਂ ਉਹਦੇ ਵਿੱਚ ਇੱਕ ਚਮਚ ਤੇਲ ਦਾ ਛੱਡਣਾ ਵਾ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਲੈਣਾ ਵਾ, ਜਿੱਦਾਂ ਕਰੇਲਿਆਂ ਵਿੱਚ ਲੂਣ ਪਾ ਲੈਣਾ, ਹਲਦੀ ਪਾ ਲੈਣੀ, ਮਿਰਚਾਂ ਤੇ ਮੈਂ ਪਹਿਲਾਂ ਹੀ ਪਾਤੀਆਂ। ਤੁਸੀਂ ਕੋਈ ਵੀ ਘਰ ਜੋ ਤਾਂ ਘਰ ਵਿੱਚ ਤੁਹਾਡੇ ਮਸਾਲਾ ਵਾ, ਕੋਈ ਵੀ ਮਸਾਲਾ ਪਾ ਸਕਦੇ ਆ, ਜਿਸ ਤਰ੍ਹਾਂ ਕਿ ਕੁਛ ਵੀ ਸੁੱਕਾ ਧਨੀਆ, ਕਾਲੀ ਮਿਰਚ, ਜੀਰਾ, ਕੋਈ ਵੀ ਚੀਜ਼ ਤੁਹਾਡੇ ਕੋਲ ਆ ਤਾਂ ਤੁਸੀਂ ਉਹ ਪਾ ਸਕਦੇ ਆ।
ਇੱਦਾਂ ਇਹ ਵਾਲਾ ਜਿਹੜਾ ਸਬਜ਼ੀ ਕਰੇਲਿਆਂ ਦੀ ਬੜੀ ਸਵਾਦ ਬਣਦੀ। ਇਹਨੂੰ ਚੌਲਾਂ ਨਾਲ ਖਾਣ 'ਚ ਵੀ ਬੜੀ ਸਵਾਦ ਲੱਗਦੀ ਆ, ਪਰੌਂਠੇ ਨਾਲ ਖਾਣ 'ਚ ਵੀ ਸਵਾਦ ਲੱਗਦੀ ਆ ਅਤੇ ਸੁੱਕੀਆਂ ਰੋਟੀਆਂ ਨਾਲ ਵੀ ਖਾਣ 'ਚ ਬੜੀ ਸਵਾਦ ਲੱਗਦੀ ਹੈ। ਗਰਮ ਗਰਮ ਰੋਟੀ ਘਿਓ ਨਾਲ ਚੋਪੜੀ ਹੋਵੇ ਅਤੇ ਨਾਲ ਇਹ ਵਾਲੀ ਭੁਜੀਆ ਸਬਜ਼ੀ ਹੋਵੇ ਅਤੇ ਬੜੀ ਵਧੀਆ ਸਵਾਦ ਬਣਦੀ, ਕਿਉਂਕਿ ਕਰੇਲਿਆਂ ਦੀ ਸਬਜ਼ੀ ਬਹੁਤ ਘੱਟ ਲੋਕ ਬਣਾਉਂਦੇ। ਜ਼ਿਆਦਾਤਰ ਲੋਕ ਕਰੇਲੇ ਜਿਹੜਾ ਭਰ ਕੇ ਹੀ ਬਣਾਉਂਦੇ, ਕਰੇਲਿਆਂ ਦਾ ਇੱਕ ਹੀ ਤਰੀਕਾ ਜਾਣਦੇ ਆ, ਪਰ ਇਹਦਾ ਤਰੀਕਾ ਕਰੇਲੇ ਬਣਾਉਣ ਦਾ ਕਿ ਤੁਸੀਂ ਕਰੇਲਿਆਂ ਨੂੰ ਇਸ ਤਰ੍ਹਾਂ ਵੀ ਬਣਾ ਸਕਦੇ ਆ। ਹੁਣ ਆਪਾਂ ਇੱਧਰ ਜਿਹੜਾ ਵਾ ਪੱਤਾ ਗੋਭੀ ਨੂੰ ਤੜਕਾ ਲਾ ਦਾਂਗੇ। ਪੱਤਾ ਗੋਭੀ ਵਾਸਤੇ ਮੈਂ ਖਾਲੀ ਬਸ ਥੋੜ੍ਹਾ ਜਿਹਾ ਮੈਂ ਜੀਰਾ ਲਿਆ ਵਾ, ਇੱਕਦਮ ਅੱਧਾ ਚਮਚਾ ਜੀਰੇ ਦਾ। ਸਾਰਾ ਕੁਛ ਮੈਂ ਵਿੱਚੇ ਪਾਤਾ, ਹਲਦੀ ਪਾਤੀ, ਲੂਣ ਪਾਤੀ, ਮਸਾਲਾ ਪਾਤਾ। ਹੁਣ ਆਪਾਂ ਇਹਨੂੰ ਢੱਕ ਦੇਣਾ ਵਾ। ਢੱਕ ਕੇ ਇਹਨੂੰ ਆਪਾਂ ਪਹਿਲਾਂ ਜਿਹੜਾ ਵਾ ਚੰਗੀ ਤਰ੍ਹਾਂ ਪਕਾ ਲੈਣਾ ਵਾ, ਤਾਂ ਕਿ ਜਿਹੜੇ ਕਰੇਲੇ ਚੰਗੀ ਤਰ੍ਹਾਂ ਪੱਕ ਜਾਣ। ਫਿਰ ਆਪਾਂ ਇਹਨੂੰ ਖੁੱਲ੍ਹੇ ਵਿੱਚ ਜਿਹੜਾ ਵਾ ਚੰਗੀ ਤਰ੍ਹਾਂ ਭੁੰਨਾਂਗੇ। ਉਸ ਤੋਂ ਬਾਅਦ ਇੱਧਰ ਮੇਰਾ ਤੇਲ ਸੜ ਗਿਆ ਸੀ, ਤੇਲ ਮੇਰਾ ਜ਼ਿਆਦਾ ਸੀ, ਇਸ ਕਰਕੇ ਮੈਂ ਉਹਦੇ ਜਿਹੜਾ ਉਹਨੂੰ ਕੱਢ ਲਿਆ। ਉਹਨੂੰ ਕੱਢਣ ਤੋਂ ਬਾਅਦ ਮੈਂ ਇੱਕ ਚਮਚ ਖਾਲੀ ਫਰਾਈ ਪੈਨ 'ਚ ਤੇਲ ਰਹਿਣ ਤਾ। ਉਸ ਤੋਂ ਬਾਅਦ ਆਪਾਂ ਜਿਹੜੀ ਮੈਂ ਇੱਥੇ ਪੱਤਾ ਗੋਭੀ ਆ, ਉਹ ਕੋਈ ਮੈਂ 300 ਗ੍ਰਾਮ ਦੇ ਲਾਗੇ ਬੰਨੇ ਲਈ ਆ ਅਤੇ ਉਹਨੂੰ ਆਪਾਂ ਬਰੀਕ ਬਰੀਕ ਕੱਟ ਲਿਆ ਵਾ। ਹੁਣ ਮੈਂ ਜਿਹੜੀ ਪੱਤਾ ਗੋਭੀ ਵੀ ਆ, ਉਹ ਵੀ ਵਿੱਚ ਪਾ ਦੂੰਗੀ। ਉਸ ਤੋਂ ਬਾਅਦ ਉਹਦੇ ਵਿੱਚ ਆਪਾਂ ਉਹਨੂੰ ਚੰਗੀ ਤਰ੍ਹਾਂ ਹਿਲਾ ਲੈਣਾ। ਪਹਿਲਾਂ ਪਹਿਲਾਂ ਹਿਲਾ ਹਲੂ ਕੇ ਉਹਦੇ ਵਿੱਚ ਵੀ ਆਪਾਂ ਇਸ ਤਰ੍ਹਾਂ ਹੀ ਲੂਣ ਪਾ ਦੇਣਾ, ਹਲਦੀ ਪਾ ਦੇਣੀ ਅਤੇ ਕੋਈ ਵੀ ਇੱਕ ਸੁੱਕਾ ਜਿਹੜਾ ਮਸਾਲਾ ਪਾ ਲੈਣਾ, ਜੋ ਵੀ ਸਾਡੇ ਕੋਲ ਰਸੋਈ ਵਿੱਚ ਉਸ ਟਾਈਮ ਹੋਵੇ। ਅਤੇ ਉਹਨੂੰ ਵੀ ਆਪਾਂ ਇਸੇ ਤਰ੍ਹਾਂ ਚੰਗੀ ਤਰ੍ਹਾਂ ਹਿਲਾ ਕੇ ਫਿਰ ਆਪਾਂ ਉਹਨੂੰ ਢੱਕ ਲੈਣਾ ਵਾ। ਢੱਕ ਕੇ ਉਹਨੂੰ ਵੀ ਆਪਾਂ ਬਿਲਕੁਲ ਘੱਟ ਤੇਲ ਦੇ ਵਿੱਚ ਜਿਹੜਾ ਵਾ ਭੁੰਨਣਾ ਵਾ। ਇੱਕ ਚਮਚ ਤੇਲ ਦਾ ਮੈਂ ਪਾਇਆ ਸੀ ਅਤੇ ਮੈਨੂੰ ਇਹ ਲੱਗਾ ਕਿ ਥੋੜ੍ਹਾ ਜਿਹਾ ਸ਼ਾਇਦ ਇੱਕ ਚਮਚ ਆਪਾਂ ਨੂੰ ਹੋਰ ਪਾਉਣਾ ਚਾਹੀਦਾ ਵਾ, ਤਾਂ ਕਿ ਇੱਕ ਚਮਚ ਮੈਂ ਪਹਿਲਾਂ ਲੂਣ ਪਾ ਲਿਆ, ਫਿਰ ਮੈਂ ਇੱਕ ਚਮਚ ਵਿੱਚ ਤੇਲ ਦਾ ਹੋਰ ਐਕਸਟਰਾ ਪਾ ਤਾ, ਤਾਂ ਕਿ ਚੰਗੀ ਤਰ੍ਹਾਂ ਸਬਜ਼ੀ ਜਿਹੜੀ ਭੁੱਜ ਜੇ। ਜਦੋਂ ਆਪਾਂ ਉਹਨੂੰ ਢੱਕ ਦਿੰਦੇ ਹਾਂ ਅਤੇ ਜਿਹੜਾ ਉਹਨੂੰ ਉੱਤੋਂ ਦੀ ਪਸੀਨਾ ਆਉਂਦਾ, ਉਹਦਾ ਹੀ ਪਾਣੀ ਜਿਹੜਾ ਹੁੰਦਾ ਨਾ, ਉਹਦੇ ਨਾਲ ਸਬਜ਼ੀ ਬੜੀ ਸੋਹਣੀ ਜਿਹੜੀ ਆ ਭੁੱਜ ਜਾਂਦੀ ਆ। ਸਬਜ਼ੀ ਚੰਗੀ ਤਰ੍ਹਾਂ ਜਦੋਂ ਭੁੱਜ ਜਾਂਦੀ ਆ, ਫਿਰ ਆਪਾਂ ਉਹਨੂੰ ਨੰਗੀ ਕਰਕੇ ਜਿਹੜਾ ਵਾ ਥੋੜ੍ਹੀ ਦੇਰ ਲਈ ਹੋਰ ਭੁੰਨਣਾ ਹੁੰਦਾ ਵਾ। ਹਮੇਸ਼ਾ ਸਬਜ਼ੀ ਨੂੰ ਪਹਿਲਾਂ ਤੋਂ ਢੱਕ ਦਿਓ ਅਤੇ ਉਹ ਸਬਜ਼ੀ ਛੇਤੀ ਗਲ ਵੀ ਜਾਂਦੀ। ਇਹਦੇ 'ਚ ਵੀ ਮੈਂ ਦੋ ਮਿਰਚਾਂ ਜਿਹੜੀਆਂ ਲੰਮੀਆਂ ਲੰਮੀਆਂ ਕੱਟ ਕੇ ਪਾ ਤੀਆਂ, ਕਿਉਂਕਿ ਮੈਂ ਮਿਰਚਾਂ ਜਿਹੜੀਆਂ ਇਸ ਤਰੀਕੇ ਨਾਲ ਪਾਉਂਦੀ, ਨਾਲੇ ਤਾਂ ਮਿਰਚਾਂ ਫਰਾਈ ਹੋ ਜਾਂਦੀਆਂ ਅਤੇ ਖਾਣ ਦੇ ਵਿੱਚ ਟੇਸਟੀ ਵੀ ਲੱਗਦੀਆਂ, ਅਤੇ ਨਾਲੇ ਜਿੱਦਾਂ ਬੱਚਿਆਂ ਨੇ ਸਬਜ਼ੀ ਖਾਣੀ ਹੋਵੇ ਅਤੇ ਸਬੂਤੀ ਮਿਰਚ ਫੜ ਕੇ ਤੁਸੀਂ ਸਾਈਡ 'ਤੇ ਕਰ ਸਕਦੇ ਆ। ਛੋਟੇ ਛੋਟੇ ਜਦੋਂ ਮਿਰਚਾਂ ਦੇ ਟੁਕੜੇ ਆਉਂਦੇ ਨਾ, ਅਤੇ ਪੱਤਾ ਗੋਭੀ ਵਿੱਚੋਂ ਕੱਢਣੇ ਜਿਹੜੇ ਮੁਸ਼ਕਿਲ ਹੋ ਜਾਂਦੇ ਬੱਚਿਆਂ ਵਾਸਤੇ, ਅਤੇ ਕਦੇ ਕਦੇ ਮੂੰਹ 'ਚ ਮਿਰਚ ਆ ਜਾਏ, ਬੱਚਿਆਂ ਨੂੰ ਜ਼ਿਆਦਾ ਮਿਰਚ ਲੱਗਦੀ ਆ। ਮੈਨੂੰ ਇੱਥੇ ਤੇਲ ਘੱਟ ਲੱਗਾ, ਮੈਂ ਇੱਕ ਚਮਚ ਉੱਪਰੋਂ ਦੀ ਪਾ ਤਾ। ਇਹਦੇ ਵਿੱਚ ਮੈਂ ਹਮੇਸ਼ਾ ਸੜਿਆ ਤੇਲ ਰੱਖਦੀ ਹਾਂ, ਕਿਉਂਕਿ ਮੈਂ ਜਿਹੜੇ ਪਰੌਂਠੇ ਵੀ ਸਰ੍ਹੋਂ ਦੇ ਤੇਲ ਦੇ ਬਣਾਉਂਦੀ ਹਾਂ ਅਤੇ ਤੇਲ ਨੂੰ ਮੈਂ ਸਾੜ ਕੇ ਹੀ ਰੱਖਦੀ, ਇਸੇ ਲਈ ਮੈਂ ਉਹਦੇ ਵਿੱਚ ਪਾਇਆ। ਚਲੋ, ਆਪਣੀਆਂ ਦੋਵਾਂ ਸਬਜ਼ੀਆਂ ਨੂੰ ਆਪਾਂ ਲਾ ਤਾ ਤੜਕਾ। ਉਸ ਤੋਂ ਬਾਅਦ ਮੈਂ ਕੀਤੀ ਆਟਾ ਗੁੰਨਣ ਦੀ ਤਿਆਰੀ। ਆਟਾ ਵੀ ਮੈਂ ਛਾਣ ਕੇ ਰੱਖ ਲਿਆ ਸੀ।
ਆਟਾ ਛਾਣਨ ਤੋਂ ਬਾਅਦ ਮੈਂ ਕਿਹਾ ਆਟਾ ਗੁੰਨ੍ਹ ਲੈਂਦੇ ਹਾਂ। ਜਦੋਂ ਮੈਂ ਸਾਰਾ ਕੁਛ ਕਰ ਲਿਆ, ਫਿਰ ਮੈਂ ਸਭ ਤੋਂ ਪਹਿਲਾਂ ਕੀਤਾ ਰਸੋਈ ਨੂੰ ਸਾਫ਼, ਨਾਲੇ ਮੈਂ ਧੋਤੇ ਭਾਂਡੇ। ਭਾਂਡੇ ਧੋਤੇ, ਆਪਾਂ ਥੋੜ੍ਹਾ ਜਿਹਾ ਦੇਰ ਗਏ ਬਾਜ਼ਾਰ, ਬਾਜ਼ਾਰ ਦਾ ਕੰਮ ਸੀ, ਬਾਜ਼ਾਰ ਦਾ ਕੰਮ ਕਰਕੇ ਆਏ। ਘਰੇ ਆ ਕੇ ਕੱਲ੍ਹ ਦੀ ਚਿੱਟੇ ਚਣਿਆਂ ਦੀ ਸਬਜ਼ੀ ਸੀ, ਉਹਨੂੰ ਕੀਤਾ ਗਰਮ, ਬੱਚਿਆਂ ਨੂੰ ਦਿੱਤੀ ਰੋਟੀ। ਮੈਂ ਵੀ ਜਿਹੜੀ ਸਬਜ਼ੀ ਬਣੀ ਸੀ ਕਰੇਲਿਆਂ ਦੀ, ਉਹਦੇ ਨਾਲ ਤੇ ਨਾਲ ਦਹੀਂ ਲੈ ਕੇ ਰੋਟੀ ਖਾਧੀ। ਰੋਟੀ ਖਾਣ 'ਚ ਬੜੀ ਸਵਾਦ ਲੱਗੀ। ਅੱਜ ਅਸੀਂ ਜਿਹੜਾ ਜਾਣ ਦੀ ਤਿਆਰੀ ਵਿੱਚ ਸੀ ਤੇ ਇੱਧਰ ਮੈਂ ਦੂਸਰੇ ਸਾਰੇ ਸਮਾਨ ਜਿਹੜੇ ਇਕੱਠੇ ਕਰਕੇ ਆਪਣੇ ਲਾਗੇ ਰੱਖੇ ਹੋਏ ਸੀ। ਮੈਂ ਆਟਾ ਛਾਣਨ ਨੂੰ ਛਾਣ ਕੇ ਤੇ ਰੱਖ ਲਿਆ। ਸਾਰਾ ਕੁਛ ਮੈਂ ਤਿਆਰ ਕੀਤਾ, ਸਬਜ਼ੀ ਮੇਰੀ ਬਣ ਕੇ ਹੋ ਗਈ ਰੈਡੀ। ਦੇਖੋ ਸਬਜ਼ੀ ਕਿੱਡੀ ਸੋਹਣੀ ਬਣੀ ਆ, ਬਿਲਕੁਲ ਤੇਲ ਨਹੀਂ ਹੈ। ਤੁਸੀਂ ਬੇਸ਼ੱਕ ਇਹਨੂੰ ਕਿਸੇ ਵੀ ਰੋਟੀ ਤੇ ਪਾ ਕੇ ਕਿਤੇ ਵੀ ਲੈ ਜਾਓ, ਇਹਦੇ ਵਿੱਚ ਤੇ ਨਾ ਤੇ ਤੁਹਾਡੇ ਕੱਪੜਿਆਂ ਨੂੰ ਤੇਲ ਲੱਗਣਾ, ਨਾ ਕਿਸੇ ਜਿਹੜਾ ਪਲਾਸਟਿਕ ਹੁੰਦੀ ਉਹਨੂੰ, ਨਾ ਟਿਫਨ ਨੂੰ ਬਿਲਕੁਲ ਤੇਲ ਨਹੀਂ ਲੱਗੂਗਾ। ਬਿਨਾਂ ਤੇਲ ਤੋਂ ਆਪਾਂ ਘੱਟ ਤੇਲ ਵਿੱਚ ਇੱਕਦਮ ਸਬਜ਼ੀ ਬਣਾਈ ਆ। ਸਬਜ਼ੀਆਂ ਦੋਵੇਂ ਬਣ ਗਈਆਂ। ਫਿਰ ਮੈਂ ਗੈਸ ਕਰਤਾ ਬੰਦ, ਉੱਤੋਂ ਦੀ ਮੈਂ ਢੱਕਤੀ ਜਿਹੜਾ ਥੋੜ੍ਹਾ ਬਹੁਤਾ ਹੋਰ ਭੁੱਜ ਜੇ। ਇੱਧਰ ਜਿਹੜਾ ਮੈਂ ਸਮਾਨ ਨਾਲ ਖੜਨਾ ਸੀ, ਸਾਰਾ ਕੁਛ ਮੈਂ ਇਕੱਠਾ ਕਰਕੇ ਰੱਖਣ ਡਈ ਸੀ, ਤਾਂ ਕਿ ਜੋ ਜੋ ਚੀਜ਼ ਮੈਨੂੰ ਯਾਦ ਆਉਂਦੀ ਹੈ ਤੇ ਮੈਂ ਪਾਉਂਦੀ ਜਾਵਾਂ, ਤਾਂ ਕਿ ਮੈਨੂੰ ਕੋਈ ਚੀਜ਼ ਭੁੱਲ ਨਾ ਜਾਵੇ। ਅੱਗੇ ਆਓ, ਤੁਹਾਨੂੰ ਦੱਸਾਂਗੇ ਕਿ ਅਸੀਂ ਅੱਜ ਜਿਹੜੀ ਕਿਸ ਚੀਜ਼ ਦੀ ਤਿਆਰੀ ਕਰਨ ਦੇ ਤੇ ਕਿੱਧਰ ਨੂੰ ਚੱਲੇ ਹਾਂ। ਤੇ ਆਪਣੀ ਇਹ ਵੀ ਸਬਜ਼ੀ ਬਣ ਕੇ ਤਿਆਰ ਹੋ ਗਈ। ਵੇਖੋ, ਇੱਕਦਮ ਬਿਨਾਂ ਤੇਲ ਜਿਹੜੀ ਆ ਬੜੀ ਸੋਹਣੀ ਸਬਜ਼ੀ ਬਣੀ ਆ। ਤੁਸੀਂ ਰੋਟੀ ਨਾਲ ਖਾਓ, ਚੌਲਾਂ ਨਾਲ ਖਾਓ, ਪਰੌਂਠਿਆਂ ਨਾਲ ਖਾਓ, ਸਬਜ਼ੀ ਬਹੁਤ ਸਵਾਦ ਲੱਗਦੀ ਆ। ਤੁਸੀਂ ਵੀ ਇਸ ਤਰ੍ਹਾਂ ਹੀ ਕਰੇਲਿਆਂ ਦੀ ਸਬਜ਼ੀ ਬਣਾਇਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਇਹ ਵਾਲੀ ਸਬਜ਼ੀ। ਮਿਲਦੇ ਹਾਂ ਆਪਾਂ ਇੱਕ ਨਵੇਂ ਵਲੌਗ ਨਾਲ, ਤਦ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ, ਬਾਏ ਬਾਏ।